ਹਾਂਜੀ, welcome ਹੈ ਜੀ ਤੁਹਾਡਾ YouTube channel ਦੇ ਉੱਤੇ। ਮੈਂ Satvir Kaur ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਅੱਜ ਆਪਾਂ ਲੈ ਕੇ ਆਏਂਗੇ ਕਾਟਨ ਦੇ ਸੂਟ, ਜਿਹਦੇ ਵਿੱਚ ਲੀਲਨ ਕਾਟਨ ਦਾ ਸਟਾਫ ਰਹੂਗਾ। ਇਹਨਾਂ ਦੇ ਉੱਪਰ ਆਪਾਂ ਵਰਕ ਕਰਵਾਇਆ ਹੈਗਾ। ਇੱਕ ਆਪਾਂ ਸੂਟ ਪੇਂਟ ਦੇ ਵਿੱਚ ਬਣਵਾਇਆ ਹੈਗਾ ਤੇ ਬਾਕੀ ਆਪਾਂ ਪੈਚ ਵਰਕ ਤੇ ਐਮਬਰਾਇਡਰੀ ਕਰਵਾਈ ਹੈਗੀ। ਪਹਿਲਾ ਕਲਰ ਇਹ ਵਾਲਾ ਹੈਗਾ, ਗ੍ਰੀਨ ਜਿਹਾ ਕਲਰ ਹੈ ਇਹ, ਪਿਸਤਾ ਕਲਰ। ਇਹਦੇ ਉੱਪਰ ਆਪਾਂ ਪੇਂਟ ਵਰਕ ਕਰਵਾਇਆ ਹੈਗਾ, ਦੇਖ ਸਕਦੇ ਹੋ ਤੁਸੀਂ। ਇਹ ਸਾਰਾ ਪੇਂਟ ਕੀਤਾ ਹੋਇਆ ਹੈਗਾ ਸੂਟ ਦੇ ਉੱਪਰ। ਫਰੰਟ ਫਰੰਟ ਜਿਹੜਾ ਹੈਗਾ ਸਾਰਾ, ਸਾਰੇ ਫਰੰਟ ਦੇ ਉੱਪਰ ਫਲਾਵਰ ਆਣਗੇ ਇਸ ਤਰ੍ਹਾਂ। ਇਹ ਜਿਹੜਾ ਫੁੱਲ ਆ, ਇਹ ਲੈਂਥ ਦੇ ਅਕੋਰਡਿੰਗ ਸੈੱਟ ਹੁੰਦਾ ਹੈਗਾ। ਜਿੰਨੀ ਵੀ ਕਿਸੇ ਦੀ ਲੈਂਥ ਉਹਦੇ ਅਕੋਰਡਿੰਗ ਇਹ ਜਿਹੜਾ ਫਲਾਵਰ ਹੈ ਸੈੱਟ ਹੋਊਗਾ ਤੇ ਇਹਦੇ ਬਾਜੂ ਤੇ ਆਊਗਾ। ਦੇਖ ਸਕਦੇ ਹੋ ਤੁਸੀਂ, ਪੂਰੇ ਫਰੰਟ ਦੇ ਉੱਪਰ ਜਿਹੜਾ ਹੈਗਾ ਫਲਾਵਰ ਬਣਿਆ ਹੋਊਗਾ। ਬਹੁਤ ਹੀ ਸੌਫਟ ਕੱਪੜਾ ਹੈਗਾ, ਲਾਈਨਿੰਗ ਦੀ ਇਹਦੇ ਵਿੱਚ ਕੋਈ ਲੋੜ ਨਹੀਂ ਹੈਗੀ। ਕਲਰ ਕੰਬੀਨੇਸ਼ਨ ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਹੈਗਾ, ਬਹੁਤ ਹੀ ਸੋਹਣਾ ਸੂਟ ਬਣਿਆ ਹੋਇਆ ਹੈਗਾ। ਇਹ ਵਾਲੇ ਫਲਾਵਰ ਇਹਦੇ ਬਾਜੂ ਤੇ ਆਉਣਗੇ, ਦੇਖ ਸਕਦੇ ਹੋ ਤੁਸੀਂ। ਇੱਕ ਇਹ ਰਿਹਾ ਤੇ ਇੱਕ ਇਹ ਵਾਲਾ ਫਲਾਵਰ ਹੈਗਾ ਜਿਹੜਾ ਇਹ ਬਾਜੂ ਤੇ ਆਊਗਾ ਵਰਕ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹਦਾ ਬਾਟਮ। ਇਹ ਵਾਲੇ ਦੋ ਫਲਾਵਰ ਆ ਜਿਹੜੇ ਇਹ ਬਾਟਮ ਤੇ ਆਉਣਗੇ। ਇਹਦੇ ਵਿੱਚ ਤੁਸੀਂ ਕੁਝ ਵੀ ਸਟਿਚ ਕਰਵਾ ਸਕਦੇ ਹੋ, ਸਟ੍ਰੇਟ ਜਾਂ ਪਟਿਆਲਾ ਬਾਟਮ ਦੋਨੋਂ ਤਰ੍ਹਾਂ ਨਾਲ ਸਟਿਚ ਕਰਵਾ ਸਕਦੇ ਹੋਗੇ। ਇਹ ਜਿਹੜਾ ਪੇਂਟ ਵਰਕ ਹੈਗਾ, ਇਹ ਵਾਲਾ ਵਰਕ ਹੈ ਜਿਹੜਾ ਇਹ ਘੇਰੇ ਦੇ ਅਕੋਰਡਿੰਗ ਰੈਡੀ ਹੁੰਦਾ। ਤੁਸੀਂ ਕਿਸੇ ਵੀ ਕਲਰ ਤੇ ਕਿਸੇ ਵੀ ਫੈਬਰਿਕ ਤੇ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਦੂਸਰਾ ਕਲਰ ਆਪਣੇ ਕੋਲ ਇਹ ਹੈਗਾ ਲਵੈਂਡਰ ਕਲਰ, ਬਹੁਤ ਹੀ ਪਿਆਰਾ ਕਲਰ ਹੈ ਇਹ। ਲਵੈਂਡਰ ਕਲਰ ਦੇ ਵਿੱਚ ਸੂਟ ਬਣੇ ਹੋਏ ਬਹੁਤ ਸੋਹਣੇ ਲੱਗਦੇ ਹੈਗੇ। ਇਹ ਅੱਜ ਕੱਲ੍ਹ ਕਾਫੀ ਟ੍ਰੈਂਡ ਦੇ ਵਿੱਚ ਹੈ ਕਲਰ। ਇਹਦੇ ਉੱਪਰ ਆਪਾਂ ਮਸ਼ੀਨ ਵਰਕ ਕਰਵਾਇਆ, ਰੇਸ਼ਮ ਦਾ ਥ੍ਰੈਡ ਲਗਾ ਕੇ ਮਸ਼ੀਨ ਵਰਕ ਕਰਵਾਇਆ। ਇਹ ਵਾਲਾ ਵਰਕ ਇਹਦੀ ਨੈਕ ਤੇ ਆਊਗਾ। ਇਹ ਨੈਕ ਤੋਂ ਸਟਾਰਟ ਹੋ ਕੇ ਆਪਣੇ ਕਮਰ ਤੱਕ ਪੈਨਲ ਜਾਣਗੇ ਦੋ। ਵਰਕ ਦੇਖ ਸਕਦੇ ਹੋ ਤੁਸੀਂ ਕਿੰਨਾ ਨੀਟ ਐਂਡ ਕਲੀਨ ਹੈਗਾ। ਰੇਸ਼ਮ ਦੇ ਥ੍ਰੈਡ ਦਾ ਵਰਕ ਹੋ ਕੇ ਨਾਲ ਜਰੀ ਦਾ ਟੱਚ ਦਿੱਤਾ ਹੋਇਆ ਵਿੱਚ ਫਲਾਵਰਸ ਦੇ ਵਿੱਚ।
ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਸੂਟ ਲੱਗਦਾਗਾ। ਸੌਫਟ ਕੱਪੜਾ, ਹੰਡਰਡ ਪਰਸੈਂਟ ਕਾਟਨ ਹੈ ਇਹ। ਹੁਣ ਆਪਾਂ ਤੁਹਾਨੂੰ ਬਾਟਮ ਦਿਖਾਉਂਦੇ ਆ। ਬਾਟਮ ਦੇ ਉੱਪਰ ਹੈਵੀ ਵਰਕ ਹੋਇਆ ਹੋਇਆ ਹੈਗਾ। ਦੇਖ ਸਕਦੇ ਹੋ ਤੁਸੀਂ, ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ ਐਂਡ ਵਰਕ ਦੇਖ ਸਕਦੇ ਹੋ ਤੁਸੀਂ, ਪੂਰਾ ਸਫਾਈ ਨਾਲ ਕੰਮ ਕੀਤਾ ਹੋਇਆ ਹੈਗਾ। ਦੁਪੱਟੇ ਜਿਹੜੇ ਉਹ ਆਪਾਂ ਅਕੋਰਡਿੰਗ ਟੂ ਚੁਆਇਸ ਰੈਡੀ ਕਰਾਂਗੇ। ਇਹਦੇ ਨਾਲ ਆਪਾਂ ਕਾਟਨ ਕੋਟਾ ਦਾ ਦੁਪੱਟਾ ਵੀ ਲਗਾ ਸਕਦੇ ਹਾਂ ਤੇ ਸ਼ਿਫੋਨ ਦਾ ਦੁਪੱਟਾ ਵੀ ਲਗਾ ਸਕਦੇ ਹਾਂ। ਦੁਪੱਟੇ ਨੇ ਜਿਹੜੇ ਆਪਾਂ ਟਾਈ ਐਂਡ ਡਾਈ ਦੇ ਵਿੱਚ ਡਾਈ ਕਰਵਾ ਕੇ ਤੇ ਉਹਨਾਂ ਨੂੰ ਆਪਾਂ ਲੇਸ ਦੇ ਨਾਲ ਫਿਨਿਸ਼ਿੰਗ ਦਵਾਂਗੇ। ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਇੱਕ ਆਪਣੇ ਕੋਲ ਇਹ ਕਲਰ ਆ ਗਿਆ, ਗਾਜਰੀ ਪਿੰਕ ਕਲਰ। ਇਹਦੇ ਉੱਪਰ ਆਪਾਂ ਪੈਚ ਲਗਾ ਕੇ ਨਾਲ ਥ੍ਰੈਡ ਦਾ ਵਰਕ ਕੀਤਾ, ਹੈਵੀ ਐਮਬ੍ਰਾਇਡਰੀ ਕਰਵਾਈ ਹੈਗੀ। ਇਹ ਵੀ ਬਹੁਤ ਸੋਹਣਾ ਸੂਟ ਲੱਗਦਾ ਹੈਗਾ। ਇਹ ਪਹਿਨੇ ਹੋਇਆ ਬਹੁਤ ਸੋਹਣਾ ਲੱਗਦਾ ਹੈਗਾ। ਇਹਦੇ ਘੇਰੇ ਦੇ ਉੱਪਰ ਆਪਾਂ ਇਸ ਤਰ੍ਹਾਂ ਦੀ ਨਾਲ ਕੋਈ ਲੇਸ ਜਾਂ ਫਿਰ ਆਪਾਂ ਕੀ ਹੈਗਾ ਲੇਸ ਵਗੈਰਾ ਦੇ ਸਕਦੇ ਹੈਗੇ, ਜਾਂ ਪਾਈਪਿੰਗ ਹੈ ਜਿਹੜੀ ਉਹ ਕੱਢ ਸਕਦੇ ਹੈਗੇ। ਬਹੁਤ ਹੀ ਸੋਹਣਾ ਸੂਟ ਲੱਗੂਗਾ ਸਟਿਚ ਹੋਣ ਤੋਂ ਬਾਅਦ, ਦੇਖ ਸਕਦੇ ਹੋ ਤੁਸੀਂ। ਇਹਦੇ ਨੈਕ ਤੇ ਬਾਜੂ ਹੀ ਵਰਕ ਕੀਤਾ ਹੋਇਆ ਹੈਗਾ। ਬਹੁਤ ਸੋਹਣਾ ਸੂਟ। ਇੱਕ ਆਪਣੇ ਕੋਲ ਇਹ ਕਲਰ ਆ ਗਿਆ, ਸਕਾਈ ਕਲਰ, ਲਾਈਟ ਜਿਹਾ ਸ਼ੇਡ ਹੈ ਇਹ। ਇਹਦੇ ਉੱਪਰ ਆਪਾਂ ਡਾਰਕ ਕੰਬੀਨੇਸ਼ਨ ਦੇ ਨਾਲ ਜਿਹੜਾ ਥ੍ਰੈਡ ਵਰਕ ਕਰਵਾਇਆ ਹੈਗਾ, ਪੈਚ ਵਰਕ ਲਗਾ ਕੇ ਨਾਲ ਜਰੀ ਦਾ ਹੈਵੀ ਵਰਕ ਕੀਤਾ ਹੋਇਆ ਹੈਗਾ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਸੂਟ ਲੱਗਦਾ ਹੈਗਾ। ਇਹ ਜਿਹੜਾ ਵਰਕ ਹੈ ਬਹੁਤ ਹੀ ਪਿਆਰਾ ਲੱਗਦਾ ਬਣਿਆ ਹੋਇਆ। ਸੂਟ ਸਟਿਚ ਹੋਣ ਤੋਂ ਬਾਅਦ, ਦੁਪੱਟੇ ਦੇ ਰੈਡੀ ਕਰਨ ਤੋਂ ਬਾਅਦ ਬਹੁਤ ਹੀ ਪਿਆਰੀ ਲੁੱਕ ਆਊਗੀ ਸੂਟ ਦੀ। ਇਹ ਵਾਲਾ ਵਰਕ ਇਹਦੇ ਬਾਜੂ ਤੇ ਆਊਗਾ। ਇਹਦੇ ਵਿੱਚ ਨੈਕ, ਬਾਜੂ ਤੇ ਬਾਟਮ ਹੈ ਜਿਹੜੀ, ਤਿੰਨੋਂ ਚੀਜ਼ਾਂ ਰੈਡੀ ਨੇਗੀਆਂ। ਇਹ ਦੂਸਰਾ ਬਾਜੂ ਆ ਗਿਆ, ਦੇਖ ਸਕਦੇ ਹੋ ਤੁਸੀਂ, ਹੈਵੀ ਵਰਕ ਹੈਗਾ। ਇਹ ਆਪਾਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹਾਂ, ਕਿਸੇ ਵੀ ਫੈਬਰਿਕ ਦੇ ਉੱਪਰ ਰੈਡੀ ਕਰਵਾ ਸਕਦੇ ਹਾਂਗੇ। ਇਹ ਵਾਲਾ ਵਰਕ ਇਹਦੇ ਬਾਟਮ ਤੇ ਆਊਗਾ। ਦੁਪੱਟੇ ਆ ਜਿਹੜੇ ਅਕੋਰਡਿੰਗ ਟੂ ਚੁਆਇਸ ਰਹਿਣਗੇ। ਜਿੱਦਾਂ ਦਾ ਵੀ ਦੁਪੱਟਾ ਕਿਸੇ ਨੂੰ ਚਾਹੀਦਾ ਹੋਊਗਾ, ਆਪਾਂ ਉਸੇ ਤਰ੍ਹਾਂ ਦਾ ਹੀ ਰੈਡੀ ਕਰਵਾ ਦਾਂਗੇ। ਇਸ ਤੋਂ ਇਲਾਵਾ ਸੂਟ ਆ ਜਿਹੜਾ ਆਪਾਂ ਸਟਿਚ ਕਰਕੇ ਵੀ ਭੇਜ ਸਕਦੇ ਹਾਂਗੇ। ਤੁਸੀਂ ਕਿਤੇ ਵੀ ਬੈਠੇ ਹੋ ਤਾਂ ਜੇ ਤੁਸੀਂ ਸੂਟ ਸਟਿਚ ਕਰਵਾ ਕੇ ਲੈਣਾ ਸਾਡੇ ਕੋਲੋਂ, ਤਾਂ ਅਸੀਂ ਸਟਿਚ ਵੀ ਕਰਵਾ ਕੇ ਤੁਹਾਨੂੰ ਭੇਜ ਦਾਂਗੇ।
ਇਸ ਤੋਂ ਇਲਾਵਾ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਪਾਂ ਤੁਹਾਡੇ ਲਈ ਹੋਰ ਵਧੀਆ ਵਧੀਆ ਸੂਟ ਆ ਜਿਹੜੇ ਘਰ ਬੈਠਿਆਂ ਲਈ ਲੈ ਕੇ ਆਉਂਦੇ ਰਹੀਏ। ਬਹੁਤ ਹੀ ਸੋਹਣਾ ਸੂਟ ਲੱਗਦਾ, ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਇਹ ਵਾਲੀ ਇਹਦੀ ਲੁੱਕ ਆਉਣ ਵਾਲੀ ਹੈ। ਆਪਾਂ ਤੁਹਾਨੂੰ ਸਟਿਚ ਹੋਣ ਤੋਂ ਬਾਅਦ ਸੂਟ ਫੇਰ ਵੀ ਦਿਖਾਵਾਂਗੇ। ਜੇ ਤੁਹਾਨੂੰ ਸਾਡਾ ਕੰਮ ਪਸੰਦ ਆਉਂਦਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਕ ਆਪਾਂ ਇਹ ਵਾਲੇ ਸੂਟ ਵੀ ਇਹ ਪੇਂਟ ਦੇ ਵਿੱਚ ਹੈਗੇ, ਇਹ ਵੀ ਤੁਹਾਨੂੰ ਕੋਰੀਅਰ ਕਰਵਾ ਸਕਦੇ ਆਂਗੇ, ਕਿਤੇ ਵੀ ਭੇਜ ਸਕਦੇ ਆਂਗੇ। ਇਹ ਛੇ ਸੌ ਅੜਤਾਲੀ ਤੋਂ ਲੈ ਕੇ ਸੱਤ ਸੌ ਅਠਾਨਵੇਂ ਦੀ ਰੇਂਜ ਤੱਕ ਦੇ। ਧੰਨਵਾਦ ਜੀ।